ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਚੰਡੀ ਦੀ ਵਾਰ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ YouTube ਦੇ ਵਿੱਚ ਸਾਰੀ ਸੰਥਿਆ ਪਈ ਹੈ। ਤੁਸੀਂ ਪਲੇਲਿਸਟ ਖੋਲੋਗੇ ਜਦੋਂ, ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਇਸ ਦੇ ਪਿਛਲੇ ਭਾਗ ਸਾਰੇ YouTube ਦੀ ਪਲੇਲਿਸਟ ਵਿੱਚ ਪਏ ਨੇ। ਪੈਂਤੀ ਆਪਣੀਆਂ ਪੌੜੀਆਂ ਹੋ ਗਈਆਂ ਸੀ। ਸੱਟ ਪਈ ਜਮਧਾਣੀ ਦਲਾ ਮੁਕਾਬਲਾ, ਜਮਧਾਣੀ ਇਕੱਠਾ ਪਾਠ ਹੈ, ਦਲਾ ਮੁਕਾਬਲਾ ਘੂਮਰ ਬਰਗਸਤਾਨੀ, ਬਰਗਸਥਾਨੀ ਇਕੱਠਾ ਪਾਠ ਹੈ, ਬਰਗਸਤਾਨੀ ਦਲ ਵਿੱਚ ਘੱਤੀਓ, ਘੱਤੀਓ ਕੱਸ ਕੇ ਪਾਠ ਕੈ ਅਤੇ ਅਧਕ ਲੱਗਾ, ਧਿਆਨ ਰੱਖਣਾ। ਸਣੇ ਤੁਰਾ ਪਲਾਣੀ ਡਿੱਗਣ ਸੂਰਮੇ, ਜਿਹੜੇ ਸੰਗਤ ਜੀ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ ਇੱਥੇ ਸਾਰੇ ਵਿਸਰਾਮ ਨੇ। ਉੱਠ ਉੱਠ ਮੰਗਣ ਪਾਣੀ ਘਾਇਲ ਘੂਮਦੇ, ਘਾਇਲ ਘੱਗੇ ਕਹਿੰਦਾ ਈਡੀ ਸਿਆਰੀ, ਘਾਇਲ ਘੂਮਦੇ ਏਵੜ ਮਾਰ ਵਿਹਾਣੀ ਉੱਪਰ ਰਾਖਸਾਂ ਬਿਜਲ ਜੋ ਝਰ ਲਾਣੀ, ਝਰ ਲਾਣੀ ਝੱਜੇ ਦੀ ਆਵਾਜ਼ ਉਚਾਰਨ ਹੋਵੇ, ਝਰ ਲਾਣੀ ਉੱਠੀ ਦੇਵਤਾ। ਪੌੜੀ ਚੋਬੀ ਧੌਸ ਉਭਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ ਰੋਹ ਬੜਾਏ ਕੈ ਸਿਰ ਵਿੱਚ ਤੇਗ ਵਗਾਈ ਸਰਣਵਤ ਬੀਜ ਦੇ, ਸਰਣਵਤ ਬੀਜ ਇਹ ਜਿਹੜਾ ਪਾਠ ਇਕੱਠਾ ਹੈ। ਅਗਣਤ ਦਾਨੋ ਭਰੇ, ਅਗਣਤ ਸੰਗਤ ਜੀ ਬੋਲਣਾ, ਅਗਣਤ ਨਹੀਂ ਕਹਿਣਾ। ਅਗਣਤ ਦਾਨੋ ਭਾਰੇ ਹੋਏ ਲੋਹੂਆ, ਲੱਲੇ ਹੋੜਾ ਹਾਹੇ ਦਲੈਂਕੜ ਐੜੇ ਕੰਨਾ ਲੋ ਹੂ ਆ, ਲੋਹੂਆ ਇਕੱਠਾ ਪਾਠ ਬੋਲਣਾ। ਜੋਧੇ ਜੇੜ ਮੁਨਾਰੇ ਅੰਦਰ ਖੇਤ ਦੈ ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ ਦੁਰਗਾ ਸਭ ਸੰਘਾਰੇ ਰਾਖਸ ਆਵਦੇ ਰਤੂ ਦੇ ਪਰਨਾਲੇ ਤਿੰਨ ਤੇ ਭੋਏ ਪਏ, ਭੋਏ ਪਏ ਉੱਠੇ ਕਾਰਨ ਆਰੇ, ਕਾਰਨ ਆਰੇ ਇਹ ਪਾਠ ਸੰਗਤ ਜੀ ਇਕੱਠਾ ਹੈ। ਕਾਰਨ ਆਏ ਆਰੇ ਰਾਖਸ ਹੜ ਹੜਾਏ, ਹੜ ਹੜਾਏ, ਹੜ ਹੜਾਏ, ਹੜ ਪੂਰਾ ਬੋਲ ਕੇ ਹਾਹਾ ਰਾੜੇ ਕਰਨਾ ਈਡੀ ਸਿਆਰੀ, ਹੜ ਹੜਾਏ। ਧੱਗਾ ਸੰਗਲੀ ਆਲੀ, ਸੰਗਲੀ ਆਲੀ ਪਾਠ ਇਕੱਠਾ ਹੈ। ਧੱਗਾ ਸੰਗਲੀ ਆਲੀ ਸੰਗਰ ਵਾਇਆ, ਸੰਗਰ ਵਾਇਆ। ਬਰਸ਼ੀ ਬੰਬਲੀ ਆਲੀ, ਬੰਬਲੀ ਆਲੀ ਇਕੱਠਾ ਪਾਠ ਹੈ। ਬੰਬਲੀ ਪੂਰਾ ਬੋਲ ਕੇ ਬੰਬਲੀ ਆਲੀ ਸੂਰਮੇ ਸੰਗਰੇ ਭੇੜ ਮੱਚਿਆ ਬੀਰਾਲੀ ਦੁਰਗਾ ਦਾਨਵੀ ਮਾਰ ਮੱਚੀ ਮੋਹਰਾਲੀ ਅੰਦਰ ਖੇਤ ਦੈ ਜਾਣ ਨਟ ਲੱਥੇ ਛਾਲੀ ਢੋਲ ਬਜਾਏ ਕੈ ਲੋਹੂ ਫਾਤੀ ਜਾਲੀ, ਲੋਹੂ ਲੱਲੇ ਹੋੜਾ ਹਾਇ ਦਲੈਂਕੜ ਲੋਹੂ ਫਾਤੀ ਜਾਲੀ ਲੋਥੀ ਜਮ ਤੜੀ।
ਘਾਣ ਵਿੱਚ ਜੋ ਸ਼ੰਸ਼ਾਲੀ, ਸ਼ੰਸ਼ਾਲੀ ਪਾਠ ਇਕੱਠਾ ਹੈ। ਤੇਗਾਂ ਹੱਸੀਆਂ ਘੁੰਮਰ ਆਰ, ਘੁੰਮਰ ਆਰ ਇਕੱਠਾ ਪਾਠ ਹੈ। ਘੁੰਮਰ ਆਰ ਸਿਆਲੀ ਬਣੀਆਂ ਕੇਜਮਾਂ, ਧੱਗਾ ਸੂਲ ਬਜਾਈਆਂ ਦਲਾ ਮੁਕਾਬਲਾ, ਧੂਹੇ ਮਿਆਨੋਂ ਲਈਆਂ ਜੁਆਨੀ ਸੂਰਮੀ, ਸਰਣਵਤ ਬੀਜ ਵਧਾਈਆਂ। ਅਗਣਤ ਸੂਰਤਾਂ ਦੁਰਗਾ ਸੋਹੇ ਆਈਆਂ, ਰੋਹ ਵਡਾਏ ਕੈ ਸਭਣੀ ਆਣ ਪਵਗਾਈਆਂ, ਤੇਗਾਂ ਧੂਹੇ ਕੈ ਦੁਰਗਾ ਸਭ ਬਚਾਈਆਂ, ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ। ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ, ਤੇਗਾਂ ਨੰਗੀਆਂ ਸਾਰਸੁਤੀ ਜਾਣ ਨਹਾਈਆਂ, ਮਿਲ ਕੇ ਦੇਵੀਆਂ। ਹੁਣ ਇਹ ਪਾਠ ਸੰਗਤ ਜੀ ਭਾਰਾ, ਇੱਥੇ ਨੰਨੇ ਦੇ ਪੈਰ ਵਿੱਚ ਹਾਹਾ ਲੱਗਾ ਹੈ, ਨਹਾਈਆਂ। ਮਿਲ ਕੇ ਦੇਵੀਆਂ ਸਭੇ ਮਾਰ ਗਰਾਈਆਂ, ਅੰਦਰ ਖੇਤ ਦੈ ਤਿੱਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਸੋ ਸੰਗਤ ਜੀ ਧਿਆਨ ਰੱਖਣਾ ਇਹਨਾਂ ਪਾਠਾਂ ਦਾ, ਸਾਰਿਆਂ ਤੇ ਬਿੰਦੀਆਂ ਲੱਗੀਆਂ ਤੇ ਅਦਕ ਵੀ ਕਈ ਥਾਵਾਂ ਤੇ ਆਇਆ ਹੈ। ਤਿੱਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਸੋ ਸੰਗਤ ਜੀ ਚਾਲੀ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਯੂਟਿਊਬ ਦੀ ਪਲੇਲਿਸਟ ਵਿੱਚ ਸੰਗਤ ਜੀ ਸਾਰੀ ਸੰਥਿਆ ਪਈ ਏ ਤੇ ਗੁਰਬਾਣੀ ਦੀ ਸੰਥਿਆ ਵੀ ਨਾਲ ਲੜੀਵਾਰ ਚੱਲ ਰਹੀ ਏ। ਰਾਤ ਨੂੰ ਸਵਾ ਅੱਠ ਵਜੇ ਲਾਈਵ ਹੋਈਦਾ ਹੈ, ਰਾਤ ਨੂੰ ਸਵਾ ਅੱਠ ਵਜੇ ਲਾਈਵ ਸੰਥਿਆ ਕਰਾਈ ਦੀ ਹੈ ਗੁਰਬਾਣੀ ਦੀ, ਆਪ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।